ਰਾਤ ਨੂੰ ਸੌਣ ਤੋਂ ਪਹਿਲਾਂ ਔਰ ਜਦੋਂ ਸਾਨੂੰ ਨੀਂਦ ਸ਼ੁਰੂ ਹੁੰਦੀ ਏ, ਜਿਹੜਾ ਖਿਆਲ ਉਸ ਪਲ ਵਿੱਚ ਸੌਂਦਿਆਂ ਸੌਂਦਿਆਂ ਸਾਡੇ ਅੰਦਰ ਚਲਾ ਗਿਆ, ਸਾਰੀ ਰਾਤ ਮਨੁੱਖ ਉਹਦੇ ਨਾਲ ਰਹਿੰਦਾ, ਸੁੱਤਾ ਹੋਇਆ। ਇਹ ਸਾਰੇ ਧਰਮਾਂ ਨੇ ਇਹਦੀ ਖੋਜ ਕੀਤੀ ਹੈ ਕਿ ਜਦੋਂ ਅਸੀਂ ਨੀਂਦ ਵਿੱਚ ਜਾਂਦੇ ਹਾਂ, ਨੀਂਦ ਦਾ ਉਹ ਇੱਕ ਪਲ ਜਿੱਥੇ ਜਾਗਣ ਤੇ ਸੌਣ ਦੇ ਵਿਚਲਾ ਸੈਕਿੰਡ ਹੈ, ਉਹ ਬਹੁਤ ਖਾਸ ਮਹੱਤਤਾ ਰੱਖਦਾ ਹੈ। ਔਰ ਜੋ ਸੌਣ ਤੇ ਜਾਗਣ ਦੇ ਵਿਚਲਾ ਇੱਕ ਸੈਕਿੰਡ ਪਲ ਹੈ, ਉਹ ਵੀ ਜ਼ਿੰਦਗੀ ਦੀ ਬੜੀ ਵੱਡੀ ਉਹਦੇ ਵਿੱਚ ਕਲਾ ਹੁੰਦੀ ਜਦੋਂ ਅਸੀਂ ਜਾਗਨੇ ਹਾਂ। ਇਸ ਲਈ ਮਹਾਰਾਜ ਨੇ ਸੌਣ ਦੇ ਸਮੇਂ ਵੀ ਸਾਨੂੰ ਬਾਣੀ ਦਿੱਤੀ ਹੈ, ਕੀਰਤਨ ਸੋਹਿਲਾ। ਕਾਹਦੇ ਵਾਸਤੇ ਹੈ? ਕਿ ਨੀਂਦ ਵਿੱਚ ਉਤਰਦਿਆਂ ਉਤਰਦਿਆਂ ਇਹ ਜਿਹੜੇ ਛੇ ਘੰਟੇ ਜਾਂ ਜਿੰਨਾ ਕੋਈ ਸੌਂਦਾ ਹੈ, ਇਹ ਛੇ ਘੰਟੇ ਸਿਮਰਨ ਹੋ ਸਕਦਾ ਸਾਰੀ ਰਾਤ, ਪਤਾ ਨਹੀਂ ਲੱਗੇਗਾ ਸਾਨੂੰ। ਪਰ ਇੱਕ ਨਿਰਯਤਨ ਹੀ, ਬਿਨਾਂ ਯਤਨ ਤੋਂ ਆਪਣੇ ਆਪ ਕਿਤੇ ਅੰਦਰ, ਜਿਵੇਂ ਆਪਾਂ ਸੌਂ ਜਾਂਦੇ ਹਾਂ, ਕਿਤੇ ਜ਼ਮੀਨ ਦੇ ਵਿੱਚ ਕੋਈ ਬੀਜ ਖਿਲਾਰਦਾ ਰਿਹਾ, ਆਪਾਂ ਸੁੱਤੇ ਰਹੀਏ। ਇਸ ਨੀਂਦ ਨੂੰ ਬੜਾ ਵਰਤਣ ਦੀ ਕੋਸ਼ਿਸ਼ ਕੀਤੀ ਧਾਰਮਿਕ ਪੁਰਸ਼ਾਂ ਨੇ। ਔਰ ਜਦੋਂ ਖਾਸ ਕਰਕੇ ਜਦੋਂ ਕਿਸੇ ਦੀ ਤੇ ਬਖਸ਼ਿਸ਼ ਹੁੰਦੀ ਏ, ਉਸ ਬੰਦੇ ਨੂੰ ਫਿਰ ਇਹਦੀ ਕੀਮਤ ਦਾ ਪਤਾ ਲੱਗਦਾ ਹੈ ਵੀ ਆਪਾਂ ਕਿੰਨੀ ਜ਼ਿੰਦਗੀ ਸੌਂ ਕੇ ਗਵਾ ਰਹੇ ਹਾਂ। ਜੇ ਇੱਕ, ਇੱਕ ਆਦਮੀ ਦੀ ਉਮਰ ਸੱਠ ਸਾਲ ਹੈ ਤੇ ਔਸਤਨ ਉਹ ਵੀਹ ਸਾਲ ਸੌਂਦਾ ਹੈ, ਤੁਸੀਂ ਕਦੀ ਜੋੜ ਕੇ ਵੇਖਣਾ, ਵੀਹ ਨਹੀਂ ਤੇ ਪੰਦਰਾਂ ਤੇ ਪੱਕਾ ਹੈ ਨਾ। ਤੇ ਅੱਜ ਕੱਲ੍ਹ ਦਾ ਮਨੁੱਖ ਜਿੰਨਾ ਥੱਕ ਚੁੱਕਾ ਹੈ, ਇਹਨੂੰ ਤਾਂ ਅੱਠ ਘੰਟੇ ਸੱਤ ਘੰਟੇ ਆਮ ਬੰਦੇ ਨੂੰ ਨੀਂਦ ਚਾਹੀਦੀ ਹੈ, ਨਹੀਂ ਤੇ ਫਰੈਸ਼ ਨਹੀਂ ਹੁੰਦਾ ਇਹਦਾ ਦਿਮਾਗ ਜਿਹੜਾ। ਤਾਂ ਇਸ ਹਿਸਾਬ ਨਾਲ ਇੰਨੀ ਕੀਮਤੀ ਜ਼ਿੰਦਗੀ ਵੀਹ ਸਾਲ ਕਦੀ ਜੋੜ ਕੇ ਵੇਖੋ, ਇੱਕ ਬੰਦਾ ਵੀਹ ਸਾਲ ਸੁੱਤਾ ਹੀ ਰਵੇ, ਕਿੰਨਾ ਨੁਕਸਾਨ ਹੋ ਗਿਆ ਜ਼ਿੰਦਗੀ ਦਾ, ਵੀਹ ਸਾਲ ਗਵਾਚ ਗਏ। ਤਾਂ ਗੁਰੂ ਸਾਹਿਬ ਨੇ ਫਿਰ ਉਹ ਵੀਹ ਸਾਲ ਜੋੜ ਲਾਉਣ ਵਾਸਤੇ ਸਿਮਰਨ ਦੇ ਵਿੱਚ ਇੱਕ ਜੁਗਤ ਦੱਸੀ। ਉਹ ਜੁਗਤ ਹੈ ਕਿ ਜਦੋਂ ਅਸੀਂ ਸੌਂਦੇ ਹਾਂ, ਜੇ ਉਸ ਪਲ ਇਕਾਗਰਤਾ ਬਣ ਗਈ ਤੇ ਜਦੋਂ ਅਸੀਂ ਜਾਗਦੇ ਹਾਂ ਉਸ ਪਲ ਇਕਾਗਰਤਾ ਬਣ ਗਈ, ਵਿਚਲਾ ਟਾਈਮ ਜਿਹੜਾ ਉਹ ਸਿਮਰਨ ਵਿੱਚ ਜੁੜ ਸਕਦਾ।